ਬਹੁਤ ਖਤਰਨਾਕ ਐਕਸਪੀਰੀਅੰਸ ਸੀ ਜਿਹੜਾ ਸ਼ਾਰਟਕਟ ਸੀਗਾ। ਇਹ ਦੋ ਵਾਰੀ ਬਚ ਗਿਆ ਡਿੱਗਣ ਤੋਂ।
ਬਹੁਤ ਔਖਾ ਸੀਗਾ, ਇੱਕ ਪਾਸੋਂ ਘੋੜੇ ਆ ਰਹੇ ਸੀਗੇ ਤੇ ਇੱਕ ਪਾਸੋਂ ਸੰਗਤ ਜਾ ਰਹੀ ਸੀ। ਔਖਾ ਹੋਇਆ ਪਿਆ ਸੀ, ਇੱਕ ਪਾਸੇ ਖਾਈ ਸੀਗੀ ਤੇ ਇੱਕ ਪਾਸੇ ਘੋੜੇ ਆ ਰਹੇ ਸੀਗੇ ਤੇ ਸੰਗਤ ਔਖੀ ਹੋ ਰਹੀ ਸੀ ਬਹੁਤ ਜ਼ਿਆਦਾ।
ਇੰਨਾ ਮਜ਼ਾ ਆਇਆ, ਮੇਰਾ ਦੁਬਾਰਾ ਜੀ ਕਰਦਾ ਹੈਗਾ। ਰੌਕ ਕਲਾਈਮਬਿੰਗ ਵਾਂਗੂ ਸੀਗਾ।
ਓਕੇ।
ਐਡਵੈਂਚਰ ਟਾਈਪ। ਬਹੁਤ ਮਜ਼ਾ ਆਇਆ।
ਠੀਕ ਹੈ।
ਇਹ ਤੋਂ ਥੋੜਾ ਜ਼ਿਆਦਾ ਜਿਗਰਾ ਮੇਰੇ ਤੋਂ।
ਇਹ ਕਿੰਨੀ ਸਾਧ ਸੰਗਤ ਆਈ ਹੈ ਨਾਲ?
100 ਦੇ ਕਰੀਬ ਹੈਗੀ ਹੈ। ਇਹ ਗੱਡੀਆਂ ਆਪਣੀਆਂ ਸਾਰੀਆਂ ਦਰਬਾਰ ਸਾਹਿਬ ਦੇ ਰਾਗੀ ਆਏ ਨੇ, ਭਾਈ ਮਨਿੰਦਰ ਸਿੰਘ।
ਠੀਕ ਹੈ ਜੀ।
ਪਰਿਵਾਰ ਨਾਲ ਉਹਨਾਂ ਦਾ।
ਠੀਕ ਹੈ ਜੀ।
ਇਹ ਕੁਝ ਦਿੱਲੀ ਤੋਂ ਆ।
ਅੱਛਾ ਜੀ।
ਕੁਝ ਲੁਧਿਆਣੇ ਦਾ, ਮਤਲਬ ਮੇਨ ਲੁਧਿਆਣਾ ਬੇਸ ਹੈ।
Okay sir.
ਤੇ ਬਾਕੀ ਸੰਗਤ ਰਲ ਕੇ ਆਈ ਹੈ।
ਠੀਕ।
ਵੈਸ਼ਨੋ ਦੇਵੀ ਦੀ ਚੜ੍ਹਾਈ ਵੀ ਮਾਤਾ ਰਾਣੀ ਨੇ ਪੈਦਲ ਕਰਾਈ ਹੋਈ ਹੈ, ਨੈਣਾ ਦੇਵੀ ਦੀ।
ਠੀਕ ਹੈ ਜੀ।
ਬਾਬਾ ਜੀ ਦੀ ਮਿਹਰ ਨਾਲ ਸਾਰਾ ਕੁਝ, ਮੈਂ ਮੈਰਾਥਨ ਵਗੈਰਾ ਵੀ ਕਰਦੀ ਹਾਂ।
ਠੀਕ ਹੈ ਜੀ।
ਤੇ ਅੱਜ 30 ਸਾਲ ਬਾਅਦ ਤਕਰੀਬਨ ਆਪਣੇ ਐਕਸੀਡੈਂਟ ਤੋਂ ਬਾਅਦ 30 ਸਾਲ ਬਾਅਦ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਆਈ ਹਾਂ।
ਠੀਕ ਹੈ ਜੀ।
ਤੇ ਬਾਬਾ ਜੀ ਅੱਗੇ ਅਰਦਾਸ ਹੈ। 22 ਸਾਲ ਪਹਿਲੇ ਐਕਸੀਡੈਂਟ ਤੋਂ ਮੈਂ ਆਪਣੇ ਲੈਗ ਖੋ ਦਿੱਤੇ ਸੀ। 10 ਕਿਲੋਮੀਟਰ ਦੀ ਮੈਰਾਥਨਸ ਮੈਂ 10 ਤੋਂ 12 ਕਰ ਚੁੱਕੀ ਹਾਂ। ਮੈਂ ਦਿੱਲੀ ਤੋਂ ਹੈਗੀ ਹਾਂ।
ਤੋਂ ਆਏ ਹੋ ਤੁਸੀਂ? ਦਿੱਲੀ ਤੋਂ, ਠੀਕ ਹੈ ਬਾਈ।
ਮੇਰੇ ਹਸਬੰਡ ਨੇ, ਮੇਰੇ ਸਿੰਘ ਸਾਹਿਬ। ਮੈਂ ਆਪਣੇ ਵਿਆਹ ਤੋਂ ਬਾਅਦ ਜ਼ਿਆਦਾ ਐਕਟਿਵ ਹੋਈ ਹਾਂ ਆਪਣੀ ਲਾਈਫ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ, ਤੁਸੀਂ ਐਦਾਂ ਕਿਵੇਂ ਸੋਚਿਆ? ਇਹ ਜਜ਼ਬਾ ਕਿੱਥੋਂ ਆਇਆ?
ਇਹ ਜਜ਼ਬਾ ਬਸ ਵਾਹਿਗੁਰੂ ਦੇਣ ਵਾਲਾ ਹੈ।
ਹਾਂਜੀ।
ਬਸ, ਮੈਂ ਕਹਾਂਗੀ ਮੇਰੀ ਫੈਮਿਲੀ ਦਾ ਸਪੋਰਟ, ਮੇਰੇ ਸਿੰਘ ਸਾਹਿਬ।
ਠੀਕ ਹੈ ਜੀ।
ਤੇ ਬਸ ਬਾਬਾ ਜੀ ਬੁਲਾ ਲੈਣ ਤਾਂ ਸੋਚਿਆ ਪੈਦਲ। ਬਾਬਾ ਦੀ ਸ਼ਕਤੀ ਨਾਲ ਮੈਂ ਕਿ ਕੋਈ ਵੀ ਜਣਾ ਪਹੁੰਚ ਜਾਏਗਾ, ਭਾਵੇਂ ਜਿਹਦੀਆਂ ਦੋਨੋਂ ਲੱਤਾਂ ਨੇ। ਮੇਰੇ ਕੋਲ ਤਾਂ ਫਿਰ ਇੱਕ ਆਪਣੀ ਹੈ।
ਠੀਕ ਹੈ ਜੀ। ਹਾਂਜੀ, ਬਿਲਕੁਲ ਸਹੀ ਗੱਲ ਹੈ।
ਸਭ ਗੁਰੂ ਸਾਹਿਬ ਦੀ ਮਿਹਰ ਪਾਤਸ਼ਾਹ ਨਾਲ ਹੁੰਦਾ।
ਹਾਂਜੀ।
22 ਸਾਲ ਹੋ ਗਏ ਮੈਨੂੰ ਐਵੇਂ।
ਅੱਛਾ ਜੀ।
ਮੈਂ ਵੈਸ਼ਨੋ ਦੇਵੀ ਦੀ ਚੜ੍ਹਾਈ ਵੀ ਮਾਤਾ ਰਾਣੀ ਨੇ ਪੈਦਲ ਕਰਾਈ ਹੋਈ ਹੈ।
ਠੀਕ ਹੈ ਜੀ।
ਨੈਣਾ ਦੇਵੀ ਦੀ।
ਠੀਕ ਹੈ ਜੀ।
ਬਾਬਾ ਜੀ ਦੀ ਮਿਹਰ ਨਾਲ ਸਾਰਾ ਕੁਝ, ਮੈਂ ਮੈਰਾਥਨ ਵਗੈਰਾ ਵੀ ਕਰਦੀ ਹਾਂ।
ਠੀਕ ਹੈ ਜੀ।
ਤੇ ਅੱਜ 30 ਸਾਲ ਬਾਅਦ ਤਕਰੀਬਨ ਆਪਣੇ ਐਕਸੀਡੈਂਟ ਤੋਂ ਬਾਅਦ 30 ਸਾਲ ਬਾਅਦ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਆਈ ਹਾਂ।
ਠੀਕ ਹੈ ਜੀ।
ਤੇ ਬਾਬਾ ਜੀ ਅੱਗੇ ਅਰਦਾਸ ਹੈ ਕਿ
22 ਸਾਲਾਂ ਦੀ ਤੁਹਾਨੂੰ ਇਹ ਦਿੱਕਤ ਹੈ ਜੀ?
22 ਸਾਲ ਪਹਿਲੇ ਐਕਸੀਡੈਂਟ ਤੋਂ ਮੈਂ ਆਪਣੇ ਲੈਗ ਖੋ ਦਿੱਤੇ ਸੀ।
ਠੀਕ ਹੈ ਜੀ। 22 ਸਾਲਾਂ ਦੀ ਦਿੱਕਤ ਹੋਣ ਦੇ ਬਾਵਜੂਦ ਉਸ ਤੋਂ ਬਾਅਦ ਤੁਸੀਂ ਨੈਣਾ ਦੇਵੀ ਦੀ ਚੜ੍ਹਾਈ, ਵੈਸ਼ਨੋ ਦੇਵੀ ਦੀ ਚੜ੍ਹਾਈ ਤੇ ਹੁਣ ਹੇਮਕੁੰਟ ਸਾਹਿਬ ਦੀ ਚੜ੍ਹਾਈ ਜਿਹੜੀ ਹੈਗੀ ਚੜ੍ਹ ਰਹੇ ਹੋ।
ਵੈਸ਼ਨੋ ਦੇਵੀ, ਪਲੱਸ 10 ਕਿਲੋਮੀਟਰ ਦੀ ਮੈਰਾਥਨਸ ਮੈਂ 10 ਤੋਂ 12 ਕਰ ਚੁੱਕੀ ਹਾਂ।
ਠੀਕ ਹੈ ਬਾਈ ਜੀ।
ਰਨਿੰਗ ਤੇ।
ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਦਿੱਲੀ ਤੋਂ ਹੈਗੀ ਹਾਂ।
ਦਿੱਲੀ ਤੋਂ, ਠੀਕ ਹੈ ਬਾਈ।
ਮੇਰੇ ਹਸਬੰਡ ਨੇ, ਮੇਰੇ ਸਿੰਘ ਸਾਹਿਬ।
ਕੀ ਨਾਮ ਨੇ ਭਾਜੀ ਆਪਣਾ?
ਜਤਿੰਦਰ ਸਿੰਘ।
ਜਤਿੰਦਰ ਸਿੰਘ। ਤੇ ਤੁਸੀਂ ਇਹਨਾਂ ਦੀ ਸਪੋਰਟ ਕਰਦੇ ਹੋ ਜਾਂ ਇਹਨਾਂ ਨੂੰ ਰੋਕਦੇ ਹੋ ਇਦਾਂ ਦੇ ਕੁਝ ਕਰਨ ਤੋਂ ਵੀ ਇਦਾਂ ਦੀ ਚੜ੍ਹਾਈ ਚੜ੍ਹਦੇ ਆ?
ਨਹੀਂ ਨਹੀਂ ਨਹੀਂ, ਬਿਲਕੁਲ ਇਹਨਾਂ ਦਾ ਮਨ ਸੀਗਾ।
ਅੱਛਾ ਜੀ।
ਬਿਲਕੁਲ ਕਰਦੇ ਆ, ਜਿੰਨੀ ਹਿੰਮਤ ਆ ਉਹਨਾਂ
ਵਿਆਹ ਤੋਂ ਬਾਅਦ ਜ਼ਿਆਦਾ ਐਕਟਿਵ ਹੋਈ ਹਾਂ ਆਪਣੀ ਲਾਈਫ ਵਿੱਚ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ ਭੈਣੇ?
10 ਸਾਲ ਹੁਣ ਨਵੰਬਰ 'ਚ ਹੋ ਜਾਣੇ ਨੇ। ਸਾਡੇ ਦੋ ਬੱਚੇ ਨੇ, ਟਵਿੰਸ ਨੇ ਬੇਟੀਆਂ ਮੇਰੀਆਂ।
ਠੀਕ ਹੈ, ਠੀਕ ਹੈ ਮੈਮ।
ਫੈਮਿਲੀ ਨਾਲ ਗਈਆਂ ਹੋਈਆਂ ਨੇ।
Okay, okay, okay.
ਤੇ ਬਾਬਾ ਜੀ ਮੇਰੇ ਨਾਲ ਸਭ ਬਹੁਤ ਵਧੀਆ, ਬਸ ਬਾਬਾ ਜੀ ਆਪਣੀ ਕਿਰਪਾ ਬਣਾਏ ਰੱਖਣ ਤੇ
ਠੀਕ ਹੈ, ਬਹੁਤ ਵਧੀਆ। ਮਹਾਰਾਜ ਸੁੱਖ ਸ਼ਾਂਤੀ ਰੱਖੇ।
ਅਰਦਾਸ ਕਰੇ ਮੇਰੇ ਲਈ।
ਹਾਂਜੀ ਹਾਂਜੀ, ਅਸੀਂ ਖੁਦ ਕਰਾਂਗੇ ਭੈਣੇ।
ਬਹੁਤ ਵਧੀਆ ਲੱਗਿਆ ਭੈਣੇ ਤੁਹਾਡੇ ਨਾਲ ਮਿਲ ਕੇ। ਤਾਂ ਜਜ਼ਬਾ ਹੈਗਾ, ਤਾਂ ਸਲੂਟ ਆ ਭੈਣੇ ਇਹੋ ਜਿਹੇ। ਵਾਹਿਗੁਰੂ ਚੜ੍ਹਦੀ ਕਲਾ 'ਚ ਹੀ ਰੱਖੇ ਦੋਵੇਂ ਜੀਆਂ ਨੂੰ ਤੇ ਨਾਲ ਜਵਾਕਾਂ ਚੱਲਿਆਂ ਨੂੰ ਵੀ ਤੇ ਸਾਰੇ ਘਰ ਪਰਿਵਾਰ ਨੂੰ। ਧੰਨਵਾਦ। ਲਓ ਜੀ, ਆਪਾਂ ਨੂੰ ਰਸਤੇ ਦੇ ਵਿੱਚ ਜਾਂਦੇ ਹੋਏ ਭੈਣਾਂ ਮਿਲੀਆਂ ਸੀ ਛੋਟੀਆਂ ਛੋਟੀਆਂ ਨੰਨੀਆਂ ਪਿਆਰੀਆਂ, ਕਿ ਸਾਡੇ ਸਬਸਕ੍ਰਾਈਬਰ ਤੇ ਫੋਲੋਵਰ ਘੱਟ ਹੈ। ਇੱਕ ਤਾਂ ਭਾਈ ਇਹਨਾਂ ਨੂੰ ਫੋਲੋ ਕਰ ਲਓ, ਇਹਨਾਂ ਦੇ ਆਪਾਂ ਪੇਜ ਵਗੈਰਾ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਬਾਕੀ ਇਹ ਮੱਥਾ ਟੇਕ ਕੇ ਆ ਗਈਆਂ ਭਾਈ ਦਰਸ਼ਨ ਕਰਕੇ, ਤੇ ਇਹਨਾਂ ਦਾ ਐਕਸਪੀਰੀਅੰਸ ਪੁੱਛਦੇ ਆ ਕਿੱਦਾਂ ਦਾ ਰਿਹਾ ਉੱਥੋਂ ਦਾ। ਕੀ ਭੈਣੇ ਨਾਮ ਕੀ ਆਪਣਾ?
ਹਰਨੂਰ ਕੌਰ।
ਕਿੱਥੋਂ ਆਏ ਹੋ ਵੀਰੇ?
ਬਰਨਾਲੇ ਤੋਂ।
ਏਜ ਕਿੰਨੀ ਆਪਣੀ?
12 ਸਾਲ।
12 ਸਾਲ, ਬਰਨਾਲੇ ਤੋਂ। ਤੇ ਨਾਲ ਕੌਣ ਕੌਣ ਆਇਆ ਵੀਰੇ?
ਸਾਡੇ ਘਰ ਦੇ ਆਏ ਨੇ, ਮੰਮੀ ਪਾਪਾ ਤੇ ਮੇਰੀ ਛੋਟੀ ਭੈਣ।
ਠੀਕ ਹੈ, ਤੇ ਕਿੱਦਾਂ ਦਾ ਆਪਣੇ ਕੋਈ ਜਾਣ ਆਉਣ ਦੇ ਵਿੱਚ, ਕੋਈ ਸਫ਼ਰ ਦੇ ਵਿੱਚ ਦਿੱਕਤ, ਪ੍ਰੋਬਲਮ, ਕੋਈ ਪਰੇਸ਼ਾਨੀ?
ਨਹੀਂ, ਪਰੇਸ਼ਾਨੀ ਕੋਈ ਨਹੀਂ ਆਈ ਸਾਨੂੰ। ਅਸੀਂ ਜਦੋਂ ਵਾਪਸ ਆ ਰਹੇ ਸੀਗੇ, ਉਦੋਂ ਨਾ ਥੋੜੀ ਜਿਹੀ ਸਾਹ ਦੀ ਪ੍ਰੋਬਲਮ ਹੋਣ ਲੱਗ ਗਈ ਸੀ ਮੈਨੂੰ।
ਓਕੇ।
ਤਾਂ ਫਿਰ ਉਹਦੇ ਕਰਕੇ, ਨਹੀਂ ਤਾਂ ਬਾਕੀ ਤਾਂ ਸਹੀ ਰਿਹਾ ਬਿਲਕੁਲ।
ਮੁਸ਼ਕਪੂਰ ਵਗੈਰਾ ਜਾਂ ਕੁਝ ਲੈ ਕੇ ਨਹੀਂ ਗਏ ਸੀ ਨਾਲ?
ਉਹ ਤਾਂ ਲੈ ਕੇ ਗਏ ਸੀ ਅਸੀਂ, ਲੈ ਕੇ ਆਏ ਸੀ।
ਆਕਸੀਜਨ ਸਿਲੰਡਰ ਵਗੈਰਾ? ਅੱਛਾ, ਤੇ ਉਹਨਾਂ ਨਾਲ ਕੋਈ ਤੁਹਾਡੇ ਜਿਹੜਾ ਪ੍ਰੋਬਲਮ ਹੋਈ ਉਹਦਾ ਕੋਈ ਸੋਲੂਸ਼ਨ ਮਿਲਿਆ ਤੁਹਾਨੂੰ ਉਹਦੇ ਨਾਲ ਵੀ ਕੋਈ ਤੁਹਾਨੂੰ ਜੇ ਦਿੱਕਤ ਹੋ ਰਹੀ ਸੀ ਸਾਹ ਲੈਣ ਦੇ ਵਿੱਚ?
ਮੁਸ਼ਕਪੂਰ ਹੈਗੇ ਸੀ ਸਾਡੇ ਕੋਲ। ਹਾਂਜੀ। ਨਹੀਂ, ਜ਼ਿਆਦਾ ਨਹੀਂ ਹੋਇਆ ਮੈਨੂੰ, ਵੈਸੇ ਮੁਸ਼ਕਪੂਰ ਬੰਨਿਆ ਹੋਇਆ ਸੀ ਮੈਂ ਚੁੰਨੀ ਨਾਲ।
ਠੀਕ ਹੈ, ਤੇ ਬਾਕੀ ਆਲ ਓਵਰ ਵਧੀਆ ਰਿਹਾ ਤੁਹਾਡਾ?
ਵਾਧੂ ਵਧੀਆ ਰਿਹਾ ਸਾਡੇ ਤੋਂ।
ਠੀਕ ਹੈ, ਤੇ ਕੀ ਆਪਣੇ ਭਾਈ ਪਹਿਲਾਂ ਅਕਾਊਂਟ ਦਾ ਨਾਮ ਦੱਸ ਦੇ, ਫਿਰ ਕਹਿੰਦੇ ਦੱਸਿਆ ਨਹੀਂ।
YouTube ਤਾਂ ਹਜੇ ਮੈਂ ਬੰਦ ਕਰਤਾ, ਪਰ Instagram ਤੇ I am @Harnoor ਚੱਲ ਰਿਹਾ।
ਤੇ ਲੈ ਭਾਈ ਇਹਨੂੰ ਹਰਨੂਰ ਸ਼ਰਮਾ,
ਹਾਂਜੀ, ਕੌਰ, ਹਰਨੂਰ ਕੌਰ ਰਾਠੌਰ।
ਹਰਨੂਰ ਕੌਰ। ਠੀਕ ਹੈ ਜੀ, ਤਾਂ ਭਾਈ ਕਰ ਲਿਓ ਇਹਨੂੰ ਫੋਲੋ। ਤੇ ਹਾਂ ਭੈਣੇ, ਆਪਣਾ ਕੀ ਨਾਮ ਹੈ ਵੀਰੇ?
ਸਿਰਜਨ ਕੌਰ।
ਸਿਰਜਣ ਕੌਰ। ਕਿੰਨੀ ਏਜ ਹੈ ਵੀਰੇ ਆਪਣੀ?
50।
15। ਕਿਹੜੀ ਕਲਾਸ 'ਚ ਪੜ੍ਹਦੇ ਹੋ ਵੀਰੇ?
9।
9। ਤੇ ਕਿੱਥੋਂ ਆਪਾਂ?
ਪਟਿਆਲੇ ਤੋਂ।
ਪਟਿਆਲੇ ਤੋਂ। ਇਕੱਠੇ ਆਏ ਹੋ ਤੁਸੀਂ?
ਹਾਂਜੀ, ਕਜ਼ਨ ਦਾ।
ਕਜ਼ਨ ਹੋ ਤੁਸੀਂ ਆਪਸ ਵਿੱਚ? ਠੀਕ ਹੈ, ਤੇ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ।
ਕੋਈ ਦਿੱਕਤ ਪਰੇਸ਼ਾਨੀ?
ਸਾਹ ਦੀ ਥੋੜੀ ਪ੍ਰੋਬਲਮ ਆ ਗਈ ਇਸ ਵਾਰੀ, ਬਾਕੀ ਬਹੁਤ ਵਧੀਆ ਰਿਹਾ।
ਆਕਸੀਜਨ ਦਾ ਕਰਕੇ ਸਾਹ ਲੈਣ ਦੀ ਦਿੱਕਤ ਆਉਂਦੀ ਹੈ, ਹੋਰ ਤਾਂ ਕੋਈ ਪ੍ਰੋਬਲਮ ਨਹੀਂ ਆ ਰਹੀ?
ਹਾਂਜੀ, ਬਾਕੀ ਸਹੀ ਸੀਗਾ।
ਠੀਕ ਹੈ, ਤੇ ਆਪਣਾ ਅਕਾਊਂਟ
sirjankaur.001।
ਇਹ ਕਾਹਦੇ ਤੇ, ਇੰਸਟਾ ਤੇ, YouTube ਵਗੈਰਾ ਤੇ ਹੈ ਕੋਈ?
ਹਾਂਜੀ, ਇੰਸਟਾ ਤੇ। YouTube ਤੇ ਨਹੀਂ ਹੈਗਾ।
ਠੀਕ ਹੈ ਜੀ। ਤਾਂ ਬਈ ਇਹ ਸੀ ਆਪਣੀਆਂ ਛੋਟੀਆਂ ਛੋਟੀਆਂ ਪਿਆਰੀਆਂ ਜਿਹੀਆਂ ਭੈਣਾਂ, ਤੇ ਇਹੋ ਜਿਹਾ ਕੁਛ ਸੀ ਇਹਨਾਂ ਦਾ ਐਕਸਪੀਰੀਅੰਸ। ਤੇ ਜੇ ਤੁਹਾਨੂੰ ਇੱਕ ਤਾਂ ਭਾਈ ਇਹਨਾਂ ਦੇ ਜਿਹੜੇ ਪੇਜ ਵਗੈਰਾ ਹੈਗੇ ਭੈਣਾਂ ਨੇ ਦੱਸੇ ਆ, ਉਹ ਭਾਈ ਕਰ ਲਿਓ ਫੋਲੋ, ਠੀਕ ਹੈ। ਤੇ YouTube ਤੇ ਹਜੇ ਭਾਈ ਇਹਨਾਂ ਨੇ ਸਟਾਰਟ ਨਹੀਂ ਕੀਤਾ, ਉਹ ਜਿਵੇਂ ਜਿਵੇਂ ਸਟਾਰਟ ਕਰਨਗੇ ਭਾਈ ਉਹ Instagram ਤੇ ਤੁਹਾਨੂੰ ਅਪਡੇਟ ਮਿਲ ਜੂਗੀ। ਜੇ ਇਨ ਫਿਊਚਰ ਜਾ ਕੇ ਕੋਈ ਬਲੌਗਿੰਗ ਜਾਂ ਕੁਝ ਹੋਰ ਕਰਨਾ ਚਾਹੁੰਦੇ ਆ ਤਾਂ ਭਾਈ ਜਦੋਂ ਇਹਨਾਂ ਨੇ ਉਹ ਅਪਡੇਟ ਹੋਏ ਖਾਤੇ ਵਗੈਰਾ ਉੱਧਰ ਖੋਲ੍ਹੇ ਆਪਦੇ, ਤਾਂ ਉੱਧਰ ਵੀ ਭਾਈ ਇਹਨਾਂ ਨਾਲ ਜੁੜ ਜਿਓ। ਤੇ ਬਾਕੀ ਕਿਰਨ, ਹਾਂਜੀ ਹਾਂ, ਕੁਛ ਕੁ ਸਾਲ ਨੂੰ ਭੈਣ ਕਹਿੰਦੀ ਆ ਰਹੇ ਆ ਇੱਧਰਲੇ ਪਾਸੇ ਵੀ, ਤਾਂ ਭਾਈ ਕਿਰਾਂ ਜੇ ਇਹਨਾਂ ਨੂੰ ਇੰਸਟਾ ਤੇ ਫੋਲੋ ਕਰਕੇ ਰੱਖ ਲਿਓ।
ਆ ਰਹੇ ਨੇ ਕੁਛ ਕਿਸਾਨ ਆ ਰਹੇ ਨੇ, ਆ ਰਹੇ ਨੇ।
ਤੇ ਬਾਕੀ ਕੁੜੀਆਂ ਦਾ ਕਹਿੰਦੇ ਵਧੀਆ ਐਕਸਪੀਰੀਅੰਸ ਸੀ ਆ, ਇਕੱਲਾ ਸਾਹ ਲੈਣ ਦੀ ਦਿੱਕਤ ਹੁੰਦੀ ਆ। ਮੁਸ਼ਕ ਕਪੂਰ ਜਿਹੜਾ ਹੁੰਦਾ ਉਹ ਥੋੜਾ ਬਹੁਤਾ ਕੰਮ ਕਰਦਾ, ਪਰ ਜ਼ਿਆਦਾ ਆਪਾਂ ਕਹਿ ਦਈਏ ਇੰਨਾ ਵੀ ਕੰਮ ਨਹੀਂ ਕਰਦਾ, ਕਿਉਂਕਿ ਰਾਤ ਇੱਕ ਮੁੰਡਾ ਸੀਗਾ, ਅਮਨ ਵਰਗੇ, ਵੀਰੇ ਵਰਗੇ ਉਹਨਾਂ ਨੂੰ ਲੈ ਕੇ ਆਏ ਸੀ ਨੀਚੇ, ਜਿਹੜੇ ਸਾਈਕਲਿੰਗ ਕਰਦੇ ਹੋਏ ਗਏ ਸੀਗੇ। ਤੇ ਉਹ ਆਪਣੇ ਹਰਮਨ ਬਰਾੜ ਮੁੰਡੇ ਦਾ ਨਾਮ ਸੀਗਾ, ਤੇ ਉਹ ਮੀਆਂ ਬੀਬੀ ਦੋਨੋਂ ਹਸਬੈਂਡ ਵਾਈਫ ਆਏ ਸੀਗੇ। ਉਹਨਾਂ ਨੂੰ ਵੀ ਆਕਸੀਜਨ ਦੀ ਘਾਟ ਹੋਣ ਕਰਕੇ ਵਾਹਵਾ ਦਿੱਕਤ ਆਈ ਸੀ। ਮੁਸ਼ਕਪੂਰ ਵੀ ਉਹਨਾਂ ਨੇ ਲਿਆ, ਬਟ ਰਾਹ ਦੇ ਵਿੱਚ ਕੋਈ ਹੋਰ ਫੈਸਿਲਿਟੀ ਹੈ ਨਹੀਂ ਸੀ। ਇੱਕ ਉਹਨਾਂ ਨੂੰ ਬਸ ਜਿਹੜਾ ਸੀਗਾ ਕੋਈ ਸੱਜਣ ਮਿੱਤਰ ਮਿਲ ਗਿਆ ਤੇ ਉਹਨਾਂ ਕੋਲੇ ਆਕਸੀਜਨ ਸਿਲੰਡਰ ਸੀਗਾ, ਉਹਨਾਂ ਨੇ ਦੇਤਾ, ਤਾਂ ਉਹਨਾਂ ਦਾ ਜਿਹੜਾ ਸਫ਼ਰ ਸੀਗਾ ਸੌਖਾ ਨਿਕਲ ਗਿਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਗੋਬਿੰਦ ਧਾਮ ਆ ਕੇ ਜਿਹੜਾ ਹੈਗਾ ਸੀ ਉਹਨਾਂ ਨੇ ਮੈਡੀਸਿਨ ਵਗੈਰਾ ਲਈ, ਇੰਜੈਕਸ਼ਨ ਵਗੈਰਾ ਉਹਨਾਂ ਦੇ ਲਵਾਏ, ਬੋਤਲ ਵਗੈਰਾ ਵੀ ਲਵਾਈ ਸੀ ਗਲੂਕੋਜ਼ ਦੀ, ਤੇ ਉਸ ਤੋਂ ਬਾਅਦ ਉਹਨਾਂ ਠੀਕ ਸੀਗਾ ਰੰਗ ਮਾਹੌਲ। ਆ ਹੀ ਰਹੇ ਨੇ ਪਿੱਛੇ ਉਹ, ਉਹਨਾਂ ਨੇ 10 ਕੁ ਵਜੇ ਤੁਰਨਾ ਸੀਗਾ, ਆਪਾਂ ਸਵੇਰੇ 7 ਕੁ ਵਜੇ ਤੁਰੇ ਸੀਗੇ। ਤੇ ਬਾਕੀ ਭਾਈ ਉਵੇਂ ਹੀ ਖੱਚਰਾਂ ਦੇ ਉੱਤੇ ਸਮਾਨ ਜਾ ਰਿਹਾ ਹੈਗਾ ਤੇ ਰਸਤਾ ਭਾਈ ਆਪਣਾ ਰਹਿ ਗਿਆ ਮੈਨੂੰ ਲੱਗਦਾ 1.5 ਕੁ ਕਿਲੋਮੀਟਰ ਦਾ। ਬਾਟ ਖਿੱਚ ਲਈ। ਤੇ ਬਾਕੀ ਭਾਈ ਨੇਚਰ ਵਧੀਆ ਇੱਥੋਂ ਦਾ, ਤੇ ਕੁੜੀਆਂ ਇਹ ਬਹੁਤ ਪਿਆਰੀਆਂ।
ਵਾਧੂ ਵਧੀਆ।
12 ਵੱਜ ਕੇ 7 ਕੁ ਮਿੰਟਾਂ ਦਾ ਤੇ ਸਿਰਜਣ ਤੇ ਹਰਨੂਰ ਆਪਣੇ ਨਾਲ ਹੀ ਸਫ਼ਰ ਕਰ ਰਹੀਆਂ ਨੇ। ਤੇ ਭਾਈ ਆਹ ਦੁਕਾਨ ਵਾਲੇ ਨੇ ਇਹਦੇ ਥੱਲੜੇ ਪਾਸੇ ਇੱਥੇ ਸਬਜ਼ੀ ਵਗੈਰਾ ਲਾ ਰੱਖੀ ਸੀ, ਇਹਨਾਂ ਦੀ ਜਿਹੜੀ ਖੇਤੀਬਾੜੀ ਕਰਨ ਦਾ ਤਰੀਕਾ ਗਾ। ਤਾਂ ਇਹਨਾਂ ਨੂੰ ਪੁੱਛਿਆ ਆਪਾਂ ਵੀ ਇਹ ਕੀ ਲੱਗਿਆ, ਤਾਂ ਇਹਨਾਂ ਨੇ ਦੱਸਿਆ ਵੀ ਕੱਦੂਆਂ ਦੀਆਂ ਬੱਲਾਂ ਵਗੈਰਾ ਲਾਈਆਂ ਭਾਈ। ਤਾਂ ਥੋੜ੍ਹਾ ਜਿਹਾ ਦਿਖਾਵਾਂਗੇ ਤੁਹਾਨੂੰ।
ਜ਼ਿਆਦਾਤਰ ਨਾ ਪਹਾੜੀ ਲੋਕ ਸਟੈਪ ਐਗਰੀਕਲਚਰ ਕਰਦੇ ਸਟੈਪਸ 'ਚ।
ਹਾਂਜੀ, ਕਿਵੇਂ?
ਜ਼ਿਆਦਾਤਰ ਪਹਾੜੀ ਲੋਕ ਸਟੈਪਸ, ਜਿਵੇਂ ਪੌੜੀਆਂ ਨਹੀਂ ਹੁੰਦੀਆਂ, ਉਸ ਹਿਸਾਬ ਨਾਲ ਕਰਦੇ ਐਗਰੀਕਲਚਰ, ਤਾਂ ਕਿ ਨਾ ਪਹਾੜ ਦੀ ਸਲੋਪ ਦੇ ਨਾਲ ਨਾਲ ਹੀ ਐਗਰੀਕਲਚਰ ਵੀ ਹੋਵੇ ਤੇ ਪਹਾੜ ਦਾ ਸਟਰਕਚਰ ਨਾ ਖਰਾਬ ਹੋਵੇ।
ਓਕੇ, ਹੋਰ ਕੋਈ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੋਗੇ?
ਨਾਲ ਨਾਲ ਕਰ ਦੂੰਗੀ।
ਇਹ ਤਾਂ ਬਾਈ ਇਹ ਕੁੜੀ 100% ਬਹੁਤ ਅੱਗੇ ਜਾਊਗੀ, ਠੀਕ ਹੈ। ਬੋਲਣ ਚੱਲਣ 'ਚ ਵੀ ਨਹੀਂ ਸੰਗਦੀ ਤੇ ਊਂ ਵੀ ਬਈ ਇਨਫੋਰਮੇਸ਼ਨ ਜਿਹੜੀ ਹੈਗੀ ਹੈ, ਨੌਲੇਜ ਜਾਣਕਾਰੀ ਇਕੱਠੀ ਕਰਦੀ ਰਹਿੰਦੀ ਹੈਗੀ। ਤਾਂ ਬਾਈ ਵਰਗੇ ਨੇ ਇਧਰ ਸ਼ਰਦਈ ਵਾਲਾ ਜਿਹੜਾ ਕੰਮ ਧੰਦਾ ਉਹ ਕਰ ਰੱਖਿਆ, ਤੇ ਇੱਧਰ ਜਿਹੜਾ ਭਰਾਈ ਇਹਦਾ ਹੈਗਾ ਕੁਰਕਰੇ ਕਰਕਰੇ ਤੇ ਮੈਗੀ ਸ਼ੈਗੀ ਠੰਡੇ ਠੁੰਡੇ ਉਹ ਰੱਖ ਰੱਖਿਆ, ਨਾਲ ਫਲ ਫਰੂਟ ਕੇਲੇ ਸੇਬ ਵੀ ਪਏ ਹੈਗੇ। ਚੱਲ ਗਏ ਬੱਚਿਓ?
ਚਲੋ।
ਸਮਾਂ 12 ਵੱਜ ਕੇ 23 ਮਿੰਟਾਂ ਦਾ ਤੇ ਆਪਾਂ ਨੂੰ ਆਪਣੇ ਵੀਰ ਮਿਲਿਆ ਡੱਬਵਾਲੀ ਤੋਂ ਨੇ। ਡੱਬਵਾਲੀ ਤੋਂ ਬਾਈ ਜੀ ਕੇ?
ਨਹੀਂ ਭਾਜੀ, ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਤੋਂ। ਬਾਈ ਤੇਰਾ ਭੁਲੇਖਾ ਪੈ ਗਿਆ, ਮੈਂ ਤਾਂ ਤੇਰੇ ਨਾਲ ਗੱਲ ਕਰਨ ਦੀ ਤਿਆਰੀ 'ਚ ਖਿੱਚ ਕੇ ਆਇਆ ਸੀਗਾ। ਮੈਂ ਕਿਹਾ ਕਿਤੇ ਡੱਬਵਾਲੀ ਦਾ ਬਾਈ ਮਾਨਵਿੰਦਰ ਟੱਕਰ ਗਿਆ ਆਪਾਂ ਨੂੰ।
ਨਹੀਂ ਭਾਜੀ, ਮੈਂ ਤਾਂ ਹਾਂਜੀ ਹਾਂਜੀ ਭਾਜੀ, ਮੈਂ ਤਾਂ ਅਨੰਦਪੁਰ ਸਾਹਿਬ ਤੋਂ ਬੋਲ ਰਿਹਾ।
ਮਾੜਾ ਨੇੜੇ ਕਰਕੇ ਬੋਲੋਗੇ ਵੀਰ? ਅਨੰਦਪੁਰ ਸਾਹਿਬ ਤੋਂ। ਤੇ ਆਪਣੇ ਤਾਂਹ ਨੂੰ ਜਾ ਰਹੇ ਹੋ ਬਾਈ ਜੀ ਕਿ ਆ ਰਹੇ ਹੋ?
ਹਾਂਜੀ ਭਾਜੀ, ਜਾ ਰਹੇ ਹਾਂ ਜੀ।
ਜਾ ਆਏ ਉੱਪਰ?
ਨਹੀਂ, ਜਾ ਰਹੇ ਹਾਂ ਜੀ।
ਜਾ ਰਹੇ ਆ। ਤੇ ਕਿੱਦਾਂ ਦਾ ਬਾਈ ਸਫ਼ਰ, ਕਿੱਦਾਂ ਦਾ ਲੰਘ ਰਿਹਾ ਹੈਗਾ?
ਸਫ਼ਰ ਭਾਜੀ ਵਧੀਆ ਲੰਘ ਰਿਹਾ।
ਕੋਈ ਦਿੱਕਤ ਪਰੇਸ਼ਾਨੀ?
ਕੋਈ ਪਰੇਸ਼ਾਨੀ ਨਹੀਂ ਹੈ, ਬਹੁਤ ਵਧੀਆ।
ਠੀਕ ਹੈ। ਕਾਹਦੇ ਤੇ ਆਏ ਹੋ ਬਾਈ?
ਅਸੀਂ ਭਾਜੀ ਗੱਡੀ ਤੇ ਆਏ ਹਾਂ।
ਗੱਡੀ ਤੇ ਆਏ ਹੋ, ਠੀਕ ਹੈ ਜੀ। ਤੇ ਕੋਈ ਦਿੱਕਤ ਪਰੇਸ਼ਾਨੀ ਕੋਈ ਨਹੀਂ ਹੈ? ਵਧੀਆ ਸਫ਼ਰ?
ਕੋਈ ਨਹੀਂ ਭਾਜੀ, ਬਹੁਤ ਵਧੀਆ ਸੰਗਤ ਜਾ ਰਹੀ ਹੈ, ਬਹੁਤ ਮੋਰਾਲ ਵਧੀਆ ਬਣ ਰਿਹਾ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਜਾ ਰਹੀ ਸੰਗਤ।
ਤੇ ਆਪਾਂ ਕੀ ਨਾਮ ਆ ਬਾਈ ਜੀ?
ਸੰਦੀਪ ਸਿੰਘ ਹੈ ਜੀ ਮੇਰਾ ਨਾਮ।
ਤੇ ਕਿੱਥੋਂ ਆਪਾਂ?
ਅਨੰਦਪੁਰ ਸਾਹਿਬ ਤੋਂ।
ਅਨੰਦਪੁਰ ਸਾਹਿਬ ਤੋਂ। ਤੇ ਕਿਵੇਂ ਸਫ਼ਰ ਵਧੀਆ ਲੰਘ ਰਿਹਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਗੁਰੂ ਨੇ ਆਵਾਜ਼ਾਂ ਮਾਰੀਆਂ ਹੈ। ਕਿੰਨਵੇਂ ਆਪਾਂ ਪਹਿਲੀ ਵਾਰੀ ਆਏ ਹੋ ਜੀ?
ਹਾਂਜੀ ਹਾਂਜੀ, ਫਸਟ ਟਾਈਮ ਹੈ ਜੀ। ਹਾਂਜੀ ਹਾਂਜੀ।
ਫਸਟ ਟਾਈਮ ਹੈ। ਤੁਹਾਡਾ ਵੀਰ?
ਮੈਂ ਦੂਜੀ ਵਾਰ ਆਇਆ ਜੀ।
ਦੂਜੀ ਵਾਰ ਆਏ ਹੋ ਜੀ। ਪਹਿਲਾਂ ਕਾਹਦੇ ਤੇ ਆਏ ਸੀ?
ਹਾਂਜੀ। ਪਹਿਲਾਂ ਭਾਜੀ ਅਸੀਂ ਮੋਟਰਸਾਈਕਲਾਂ ਤੇ ਆਏ ਸੀਗੇ।
ਠੀਕ ਹੈ। ਤੇ ਉਦੋਂ ਦਾ ਕਿਵੇਂ ਐਕਸਪੀਰੀਅੰਸ ਸੀਗਾ, ਵਧੀਆ ਸੀ?
ਹਾਂਜੀ, ਵਧੀਆ ਸੀਗਾ। ਹਾਂਜੀ।
ਪਿਛਲੇ ਸਾਲ ਹੀ ਆਏ ਸੀ ਉਦੋਂ ਪਹਿਲਾਂ?
ਨਹੀਂ, ਮੈਂ 18 ਚ ਆਇਆ ਸੀਗਾ ਭਾਜੀ।
18 ਚ।
ਹਾਂਜੀ
ਤੇ ਉਦੋਂ 13 ਦੇ ਵਿੱਚ ਕਾਫੀ ਭਾਰਾ ਨੁਕਸਾਨ ਹੋਇਆ ਸੀਗਾ।
ਹਾਂਜੀ। ਹਾਂ,
ਹੁਣ ਉਸ ਤੋਂ ਬਾਅਦ ਇੱਕ ਤਾਂ 13 ਵਾਲਾ ਰਸਤਾ ਜਿਹੜਾ ਉਹ ਟੁੱਟਿਆ, ਉਸ ਤੋਂ ਬਾਅਦ ਨਵਾਂ ਰਸਤਾ ਬਣਾਤਾ ਸੀਗਾ, ਤੇ ਉਸ ਤੋਂ ਬਾਅਦ ਇੱਕ ਹੁਣ ਇਹ ਤੀਜਾ ਰਸਤਾ ਬਣਿਆ ਜਿਹੜਾ ਤਿਆਰ ਹੋਇਆਗਾ।
ਹਾਂਜੀ ਹਾਂਜੀ ਹਾਂਜੀ। ਉਹ ਤੋਂ ਬਾਅਦ ਤਾਂ ਫਿਰ ਉਹੀ ਹੈ, ਸੇਮ ਹੀ ਹੈ ਤਕਰੀਬਨ। ਇਹ ਉਹ ਭਾਜੀ ਹੁਣ ਜਾ ਕੇ ਪਤਾ ਲੱਗਣਾ।
ਅੱਛਾ, ਜਾ ਕੇ ਪਤਾ ਲੱਗੂਗਾ ਨਾ, ਤੁਹਾਨੂੰ ਪਤਾ ਨਹੀਂ।
ਹਾਂਜੀ, ਅਸੀਂ ਤਾਂ ਹੁਣ ਟਾਈਮ ਹੋ ਗਿਆ ਸਾਨੂੰ ਆਏ ਨੂੰ।
ਠੀਕ ਹੈ। ਉਹ ਤੁਸੀਂ ਪਿਛਲੇ ਰਸਤੇ ਤੇ ਆਏ ਹੋਗੇ ਮੈਨੂੰ ਲੱਗਦਾ।
ਹਾਂਜੀ ਹਾਂਜੀ ਹਾਂਜੀ
ਇੱਕ ਉਹ ਪਿੱਛੇ ਪੁਲ ਵੀ ਟੁੱਟਿਆ ਸੀਗਾ, ਉਹ ਵੀ ਮੈਨੂੰ ਲੱਗਦਾ 22 ਦੇ ਵਿੱਚ ਸ਼ਾਇਦ ਉਹਦਾ ਚੱਲੀ ਜਾਂਦਾ ਸੀਗਾ, ਉਹ ਵੀ ਹੁਣੇ ਨਵਾਂ ਬਣਾਇਆ ਗਾ।
ਹਾਂਜੀ। ਨਹੀਂ, ਉਹ ਫਿਰ ਬਾਅਦ ਚ ਬਣਿਆ ਭਾਜੀ, ਅਸੀਂ ਤਾਂ 18 ਚ ਆਇਆ ਸੀਗਾ ਮੈਂ।
ਹਾਂ ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਵਾਹਿਗੁਰੂ ਤੁਹਾਡੀ ਯਾਤਰਾ ਸਫਲ ਕਰੇ।
ਵਾਹਿਗੁਰੂ ਜੀ ਕਾ।
ਠੀਕ ਹੈ ਜੀ। ਇੱਧਰ ਆਪਣੇ ਬਾਈ ਇਹ ਡੱਬ ਵਾਲੀ ਏਰੀਏ ਦੇ, ਕੀ ਨਾਮ ਆ ਬਾਈ ਆਪਣਾ?
ਆਪਣਾ ਵੀਰੇ ਨਾਂ ਸ਼ਸ਼ੀ ਰਾਜਪੂਤ।
ਸ਼ਸ਼ੀ ਰਾਜਪੂਤ।
ਹਾਂਜੀ।
ਠੀਕ ਹੈ ਜੀ। ਤੇ ਬਾਈ ਕਿੱਦਣ ਆਏ ਸੀਗੇ ਆਪਾਂ?
ਵੀਰੇ ਆਪਾਂ ਆਏ ਸੀਗੇ, ਹੋ ਗਏ 2-3 ਦਿਨ।
ਠੀਕ ਹੈ ਜੀ। ਕਾਹਦੇ ਤੇ ਆਏ ਹੋ ਵੀਰੇ?
ਵੀਰੇ ਆਪਾਂ ਬਾਈਕ 'ਤੇ।
ਠੀਕ ਹੈ। ਤੇ ਕਿੱਦਾਂ ਦਾ ਸਫ਼ਰ ਵਧੀਆ ਲੰਘ ਰਿਹਾ?
ਬਹੁਤ ਵਧੀਆ ਵੀਰੇ।
ਠੀਕ ਹੈ।
ਗੱਡੀਆਂ ਨਾਲੋਂ ਤਾਂ ਬਾਈਕ ਦਾ ਵਧੀਆ, ਕਿਉਂਕਿ ਰਾਹ ਦੇ ਵਿੱਚ ਜੋ ਟਰੈਫਿਕ ਹੁੰਦਾ ਉਹਦੇ ਕਰਕੇ ਬਹੁਤ ਜਾਮ ਲੱਗਦਾ, ਟਾਈਮ ਲੱਗਦਾ 4-4 5-5 ਘੰਟੇ।
ਹਾਂਜੀ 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 ਹਾਂਜੀ,
ਬਾਈਕ 'ਤੇ ਇਹ ਵੀ ਆਪਾਂ ਜਲਦੀ ਪਹੁੰਚ ਜਾਂਦੇ ਹਾਂ, ਟਾਈਮ ਬਚ ਜਾਂਦਾ ਆਪਣਾ ਵੀ ਥੋੜ੍ਹਾ।
ਸਹੀ ਗੱਲ ਹੈ। ਵਧੀਆ ਦਰਸ਼ਨ ਦਿਦਾਰੇ ਹੋ ਗਏ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ।
ਵੈਸੇ ਕੀ ਕੰਮ ਕੀਤਾ ਬਾਈ ਆਪਣਾ?
ਮੈਂ ਵੀਰੇ ਕਲੀਨਿਕ ਆ ਮੇਰਾ, ਮੈਂ ਡਾਕਟਰ।
ਕਾਹਦਾ ਵੀਰੇ?
ਹਾਂਜੀ।
ਠੀਕ ਹੈ। ਕਾਹਦਾ ਕਲੀਨਿਕ ਹੈ ਵੀਰੇ?
ਮੇਰਾ ਵੀਰੇ ਮੈਡੀਸਨ ਦਾ।
ਠੀਕ ਹੈ, ਮੈਡੀਕਲ ਆ ਵੈਸੇ ਨਾਰਮਲ ਆਪਣੇ ਦਵਾਈਆਂ ਵਗੈਰਾ ਮਿਲਦੀਆਂ ਨੇ।
ਹਾਂਜੀ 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 ਹਾਂਜੀ।
ਠੀਕ ਹੈ। ਕਿੱਥੇ ਬਾਈ, ਡੱਬ ਵਾਲੀ?
ਵੀਰੇ ਨਹੀਂ, ਮੇਰਾ ਸਾਹਨੇਵਾਲ ਅਨੰਦਪੁਰ ਪਿੰਡ ਆ, ਉੱਥੇ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਤੇ ਆਹ ਆਪਣੇ ਬਾਈ ਕੋਹੀਨੂਰ ਹੈ, ਤੇ ਸ਼ਾਰਟਕਟ ਮਾਰ ਕੇ ਆਏ ਸੀ। ਕਿਵੇਂ ਰਿਹਾ ਬਾਈ?
ਬਹੁਤ ਵਧੀਆ ਵੈਸੇ।
ਪੁਰਾਣਾ ਰਸਤਾ ਆਪਣੇ ਨਾਲ ਹੀ ਇਹਨਾਂ ਨੇ ਦੋਵੇਂ ਭਰਾਵਾਂ ਨੇ ਉਹ ਕੀਤਾ ਸੀਗਾ। ਬਾਕੀ ਹੋਰ ਵੀ ਬਥੇਰੀ ਸੰਗਤ ਆਈ ਸੀ। ਆੜੀਆਂ ਜਵਾਕੜੀਆਂ ਸੀਗੀਆਂ, ਇਹ ਵੀ ਕਹਿੰਦੇ ਅਸੀਂ ਉਸੇ ਰਸਤੇ ਵਿੱਚ ਦੀ ਆਏ ਹੈਗੇ ਆਏ। ਤੇ ਕਿਵੇਂ ਦਾ ਰਿਹਾ ਬਈ?
ਬਹੁਤ ਖਤਰਨਾਕ ਐਕਸਪੀਰੀਅੰਸ ਸੀ ਜਿਹੜਾ ਸ਼ੋਰਟਕੱਟ ਸੀਗਾ।
ਅੱਛਾ,
ਇਹ ਦੋ ਵਾਰੀ ਬਚ ਗਿਆ ਡਿੱਗਣ ਤੋਂ।
ਠੀਕ ਹੈ। ਵੀ ਸੰਗਤ ਨੂੰ ਅੱਛਾ, ਠੀਕ ਹੈ ਜੀ।
ਜ਼ਿੰਦਗੀ 'ਚ ਪਹਿਲੀ ਵਾਰ ਇਹ ਸਫ਼ਰ ਕੀਤਾ ਸ਼ੋਰਟਕੱਟ ਵਾਲਾ, ਕਦੇ ਕੀਤਾ ਨਹੀਂ, ਪਹਿਲੀ ਵਾਰ ਕੀਤਾ, ਪਰ ਵਧੀਆ ਰਿਹਾ ਬਹੁਤ।
ਸ਼ਾਰਟਕਟ ਮਾਰਨਾ ਥੋੜ੍ਹਾ ਜਿਹਾ ਮਹਿੰਗਾ ਤਾਂ ਪੈਂਦਾ ਹੀ ਹੈ। ਤੇ ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਵੀ ਸੰਗਤ ਨੂੰ ਉਧਰ ਦੀ ਜਾਣਾ ਚਾਹੀਦਾ ਜਾਂ ਨਹੀਂ?
ਨਹੀਂ ਨਹੀਂ, ਬਹੁਤ ਜ਼ਿਆਦਾ ਖਤਰਨਾਕ ਜ਼ਿਆਦਾ।
ਠੀਕ ਹੈ ਜੀ।
ਬਾਕੀ ਵਾਹਿਗੁਰੂ ਦੇ ਸਹਾਰੇ ਆ ਕਿ ਕਿੱਦਾਂ ਰਸਤਾ ਹੈ, ਬਾਕੀ ਉਹ ਹੱਥ ਰੱਖੇ ਤਾਂ ਸਾਰਾ ਕੁਝ ਕਲੀਅਰ ਹੋ ਜਾਂਦਾ।
ਓਕੇ ਓਕੇ ਓਕੇ, ਠੀਕ ਹੈ ਵੀਰ, ਬਹੁਤ।
ਹਾਂਜੀ, ਬਾਕੀ ਧੰਨਵਾਦ ਤੁਹਾਡਾ, ਬਹੁਤ ਬਹੁਤ ਵਧੀਆ ਲੱਗਿਆ।
ਤੇ ਬਾਕੀ ਆਪਾਂ ਇਹਨਾਂ ਨੂੰ ਵੀ ਪੁੱਛਦੇ ਹਾਂ, ਭੈਣ ਵਰਗੇ ਨੂੰ, ਇਹਨਾਂ ਨੂੰ ਉਸ ਸਫ਼ਰ ਬਾਰੇ ਨਹੀਂ ਗੱਲਬਾਤ ਸਾਂਝੀ ਕੀਤੀ ਸੀ। ਜਿਹੜਾ ਆਪਣੇ ਤੁਸੀਂ ਉਹ ਸ਼ਾਰਟਕਟ ਰਸਤੇ ਵਿੱਚ ਦੀ ਆਏ ਸੀ, ਉਹਦਾ ਐਕਸਪੀਰੀਅੰਸ ਕੋਈ ਸ਼ੇਅਰ ਕਰੋ।
ਬਹੁਤ ਔਖਾ ਸੀਗਾ, ਇੱਕ ਪਾਸੋਂ ਘੋੜੇ ਆ ਰਹੇ ਸੀਗੇ ਤੇ ਇੱਕ ਪਾਸੋਂ ਸੰਗਤ ਜਾ ਰਹੀ ਸੀਗੀ ਤਾਂ ਕਰਕੇ।
ਨਹੀਂ, ਉਸ ਤੋਂ ਗਾਂਹ ਜਿਹੜਾ ਆਪਣੇ ਉੱਥੇ ਤਾਂ ਨਦੀ, ਉੱਥੇ ਤਾਂ ਘੋੜੇ ਜਾਂਦੇ ਨਹੀਂ, ਉੱਥੇ ਜਮਾਂ ਟੁੱਟਿਆ ਫੁੱਟਿਆ ਸੀ, ਉਹ ਰਸਤਾ ਵੀ ਤੁਸੀਂ ਕਹਿ ਰਹੇ ਸੀ।
ਨਹੀਂ, ਅੱਗੇ ਜਿਹੜਾ ਪਿੱਛੇ ਥੋੜ੍ਹਾ ਰਸਤਾ ਸੀਗਾ ਉੱਥੇ ਟੁੱਟਿਆ ਫੁੱਟਿਆ ਸੀਗਾ, I think so. ਉੱਥੇ ਕਿੱਥੇ ਪੱਥਰ ਗਿਰੇ ਸੀਗੇ, ਤਾਂ ਕਰਕੇ ਉੱਥੇ ਬਹੁਤ ਔਖਾ ਹੋਇਆ ਪਿਆ ਸੀ। ਇੱਕ ਪਾਸੇ ਖਾਈ ਸੀਗੀ ਅਤੇ ਇੱਕ ਪਾਸੇ ਘੋੜੇ ਆ ਰਹੇ ਸੀਗੇ ਅਤੇ ਸੰਗਤ ਔਖੀ ਹੋ ਰਹੀ ਸੀ ਬਹੁਤ ਜ਼ਿਆਦਾ।
ਓਕੇ। ਤੇ ਇਹਦਾ ਮਤਲਬ ਜੂਡੋ ਕਰਾਟੇ ਖੇਡਦੀ ਆਈ ਹੋਊਗੀ।
<laughs> ਇੰਨਾ ਮਜ਼ਾ ਆਇਆ, ਮੇਰਾ ਦੁਬਾਰਾ ਜੀ ਕਰਦਾ ਹੈਗਾ। ਰੌਕ ਕਲਾਈਮਬਿੰਗ ਵਾਂਗੂ ਸੀਗਾ, ਐਡਵੈਂਚਰ ਟਾਈਪ, ਬਹੁਤ ਮਜ਼ਾ ਆਇਆ।
ਓਕੇ, ਠੀਕ ਹੈ।
ਇਹ ਤਾਂ ਭਾਈ ਕੁੜੀ, ਹਾਂਜੀ,
ਇਹ ਤੇ ਵੀ ਥੋੜ੍ਹਾ ਜ਼ਿਆਦਾ ਜਿਗਰਾ ਮੇਰੇ ਤੋਂ।
ਇਹ ਤਾਂ ਭਾਈ ਸਵਾਦਾਂ ਦੀ ਪੱਟੀ ਹੈ, ਇਹਨੇ ਤਾਂ ਸਵਾਦ ਲੈਣ ਨਜ਼ਾਰੇ ਲੁੱਟਣੇ ਹੈਗੇ। ਤੇ ਬਾਕੀ ਭਾਈ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਿੰਘ ਸਹਿਬਾਨ ਯਾਤਰਾ ਕਰਦੇ ਗੁਰੂ ਮਹਾਰਾਜ ਦੇ ਮੱਥੇ। ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕਿੱਥੋਂ ਆਏ ਆ ਜੀ ਆਪਾਂ?
ਲੁਧਿਆਣੇ ਤੋਂ। ਲੁਧਿਆਣੇ ਤੋਂ।
ਕਿੰਨੀ ਸਾਧ ਸੰਗਤ ਆਈ ਹੈ ਨਾਲ?
100 ਦੇ ਕਰੀਬ ਹੈਗੀ ਹੈ।
100 ਦੇ ਕਰੀਬ। ਇਹ ਜੱਥਾ ਮੰਨ ਕੇ ਚਲੋ ਆਇਆ ਕਿਸ ਤੇ ਹੈ ਜੀ, ਵਹੀਕਲ ਸਾਧਨ?
ਇਹ ਗੱਡੀਆਂ ਆਪਣੀਆਂ ਸਾਰੀਆਂ।
ਠੀਕ ਹੈ ਜੀ, ਆਪੋ ਆਪਣੇ ਪਰਸਨਲ ਵਹੀਕਲ ਤੇ ਆਏ ਆ।
ਹਾਂਜੀ ਹਾਂਜੀ ਹਾਂਜੀ। ਨਾਲ ਦਰਬਾਰ ਸਾਹਿਬ ਦੇ ਰਾਗੀ ਆਏ ਨੇ ਭਾਈ ਮਨਿੰਦਰ ਸਿੰਘ, ਉਹ ਪਰਿਵਾਰ ਨਾਲ ਉਹਨਾਂ ਦਾ ਨਾਲ, ਤੇ ਸਾਰੇ ਇਹ ਕੁਝ ਦਿੱਲੀ ਤੋਂ ਆ, ਕੁਝ ਲੁਧਿਆਣੇ ਦਾ, ਮਤਲਬ ਮੇਨ ਲੁਧਿਆਣਾ ਬੇਸ ਆ ਤੇ ਬਾਕੀ ਸੰਗਤ ਰਲ ਕੇ ਆਈ ਹੈ।
ਤੇ ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਓਕੇ ਸਰ, ਠੀਕ ਹੈ ਬਾਬਾ ਜੀ। ਤੇ ਯਾਤਰਾ ਕਿਵੇਂ ਵਧੀਆ ਚੱਲ ਰਹੀ ਹੈ ਜੀ?
ਹਾਂਜੀ ਹਾਂਜੀ, ਹਰ ਸਾਲ ਮਹਾਰਾਜ ਲੈ ਕੇ ਆਉਂਦੇ ਨੇ।
ਹਰ ਸਾਲ ਆਉਂਦੇ ਹੋ ਜੀ?
ਹਾਂਜੀ, ਕੋਸ਼ਿਸ਼ ਹਨੇਰੀ ਤੂਫਾਨ ਆ ਜਾਂਦਾ।
ਤੇ ਕੋਈ ਇਸ ਵਕਤ 1:17 ਦਾ ਤੇ ਆਪਣਾ ਸਫ਼ਰ ਜਾਰੀ ਹੈ। ਤੇ ਰਸਤੇ ਵਿੱਚ ਭਾਈ ਥਾਂ ਥਾਂ ਦੇ ਉੱਤੇ ਇਹੋ ਜਿਹੇ ਗੱਟੇ ਟੰਗੇ ਮਿਲ ਜਾਣਗੇ, ਜਿਨ੍ਹਾਂ ਦੇ ਵਿੱਚ ਭਾਈ ਤੁਸੀਂ ਆਪਦਾ ਕੂੜਾ ਕਚਰਾ ਸਿੱਟ ਸਕਦੇ ਹੋ, ਤਾਂ ਕਿ ਜਿਹੜਾ ਜੰਗਲ ਦੇ ਵਿੱਚ ਹੈਗੀ ਆ ਗੰਦਗੀ ਨਾ ਫੈਲੇ। ਇਹੋ ਜਿਹੇ ਗੱਟੇ ਵੀ ਬੰਨ੍ਹ ਕੇ ਰੱਖੇ ਨੇ ਇਹਨਾਂ ਗਰਿੱਲਾਂ ਨਾਲ। ਬਾਕੀ ਉਹ ਜੇ ਜਿਵੇਂ ਹਰਾ ਜਿਹਾ ਪਿਆ ਗਾ, ਉਹੋ ਜਿਹਾ ਡਸਟਬਿਨ ਵੀ ਪਏ ਨੇ, ਉਹਨਾਂ ਦੇ ਵਿੱਚ ਵੀ ਭਾਈ ਤੁਸੀਂ ਜਿਹੜਾ ਹੈਗਾ ਜਿਵੇਂ ਦੀ ਆ ਖਾਲੀ ਹੋਊਗੀ ਪਾਣੀ ਵਾਲੀ ਬੋਤਲ ਸਿੱਟਣੀ ਆ, ਕੋਈ ਕੁਰਕੁਰੇ, ਕੋਈ ਚਿਪਸ, ਲੇਸ ਜਾਂ ਕੋਈ ਵੀ ਐਨੀਥਿੰਗ, ਕੁਛ ਵੀ ਤੁਹਾਡਾ ਡਸਟਬਿਨ 'ਚ ਸਿੱਟਣ ਵਾਲਾ ਫਾਲਤੂ ਸਮਾਨ ਆ, ਤਾਂ ਉਹ ਭਾਈ ਤੁਸੀਂ ਇਹਨਾਂ ਦੇ ਵਿੱਚ ਸਿੱਟ ਸਕਦੇ ਆ। ਉਰੇ ਪਰੇ ਗੰਦਗੀ ਨਾ ਫੈਲਾਉਂਦੇ ਹੋਏ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ। 1:50 ਦਾ ਤੇ ਆਪਾਂ ਭਾਈ ਆਹ ਰਸਤੇ ਨੂੰ ਹੁੰਦੇ ਹੋਏ ਫਾਈਨਲੀ ਪਾਰਕਿੰਗ ਤੱਕ ਪਹੁੰਚ ਚੁੱਕੇ ਹਾਂ। ਤੇ ਇੱਥੇ ਉਹੀ ਖੱਚਰਾਂ ਦਾ ਅੱਡਾ, ਗੱਡੀਆਂ ਦਾ ਅੱਡਾ, ਤੇ ਇੱਧਰ ਭਾਈ ਸਿੰਘਾਂ ਨੇ ਮੋਟਰਸਾਈਕਲ ਪਾਰਕ ਕਰ ਰੱਖੇ, ਨੌਜਵਾਨਾਂ ਨੇ ਜਿਹੜੇ ਮੋਟਰਸਾਈਕਲਾਂ ਦਿੱਤੇ ਆਏ ਆ। ਇੱਥੋਂ ਭਾਈ ਜੇ ਕਿਸੇ ਨੇ ਗੱਡੀ ਵਗੈਰਾ ਲੈਣੀ ਹੈ, 4-5 ਕਿਲੋਮੀਟਰ ਦਾ ਰਸਤਾ ਗੋਬਿੰਦ ਘਾਟ ਤੱਕ ਦਾ, ਉਹ ਤੁਹਾਨੂੰ ਇੱਥੋਂ ਗੱਡੀ ਤੇ ਛੱਡ ਦੇਣਗੇ। ਕਿਰਾਇਆ ਜਿਹੜਾ ਹੁੰਦਾ 50 ਕੁ ਰੁਪਈਏ ਸਵਾਰੀ ਦਾ ਲੈਂਦੇ ਆ ਇਹ। ਤੇ ਬਾਕੀ ਭਾਈ ਤੁਹਾਡੀ ਬਾਰਗੇਨਿੰਗ ਤੇ ਆ, ਮਾੜਾ ਮੋਟਾ ਕਰਕੇ ਉੱਤਾ ਥੱਲਾ ਹੋਰ ਕਰਨਾ, ਬਾਕੀ 50 ਕੋਈ ਬਾਹਲੇ ਵੀ ਨਹੀਂ। ਪਹਾੜੀ ਏਰੀਆ, ਤੇਲ ਤੂਲ ਬਹੁਤ ਮੱਚ ਜਾਂਦਾ, ਜ਼ੋਰ ਵਗੈਰਾ ਬਹੁਤ ਲੱਗਦਾ ਇਹਨਾਂ ਦਾ। ਤੇ ਬਾਕੀ ਦੂਜੇ ਆਪਣੇ ਨੌਜਵਾਨ ਨੀਚੇ ਪਹੁੰਚ ਗਏ। ਆਪਾਂ ਮਾਤਾ ਦੇ ਨਾਲ ਲੇਟ ਹੋਣ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ ਸੀ। ਮਾਤਾ ਅੰਕਲ ਕਹਿ ਗਏ ਸੀ ਬਜ਼ੁਰਗ ਵੀ ਮਾਤਾ ਨੂੰ ਨਾਲ ਲੈ ਆਇਓ। ਤਾਂ ਬਾਈ ਆਪਾਂ ਉੱਤੋਂ ਰਸਤਾ ਜਿਹੜਾ ਹੈਗਾ ਸੀਗਾ ਤੈਅ ਕਰਕੇ ਇੱਥੇ ਆ ਗਏ ਸੀ ਪਾਰਕਿੰਗ ਦੇ ਵਿੱਚ। ਤੇ ਆਪਣੇ ਨਾਲ ਜਿਹੜੀਆਂ ਕੁੜੀਆਂ ਸਫ਼ਰ ਕਰ ਰਹੀਆਂ ਸੀਗੀਆਂ ਉਹ ਵੀ ਆਪਣੇ ਨਾਲ ਹੀ ਨੇ।
ਤੇ ਉਹਨਾਂ ਦੀ ਬਈ ਫੈਮਿਲੀ ਨਾਲ ਥੋੜੀ ਤੁਹਾਨੂੰ ਗੱਲਬਾਤ ਕਰਾਉਂਦੇ ਆਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ ਬਾਈ ਜੀ, ਕੀ ਹਾਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਹਾਂਜੀ।
ਆਪਣੇ ਕਰਿਆ ਜੀ ਸਫ਼ਰ ਇੱਥੇ? ਮੈਂ ਸੁਣਿਆ ਪਹਿਲਾਂ ਤੁਸੀਂ ਲੰਗਰ ਲਾ ਰੱਖਿਆ ਸੀ ਜੀ।
ਨਹੀਂ ਨਹੀਂ ਜੀ, ਨਾ, ਪਰਮਾਤਮਾ ਆਪ ਸਹਾਈ ਹੁੰਦਾ ਜੀ ਸਾਰੀ ਸੰਗਤਾਂ ਦੇ ਜੀ, ਆਪ ਮਿਹਰਬਾਨ ਹੁੰਦਾ ਜੀ।
ਠੀਕ ਹੈ ਜੀ। ਤੇ ਕਿਵੇਂ ਦਾ ਰਿਹਾ ਜੀ ਆਪਣਾ ਸਫ਼ਰ?
ਤੇ ਬਹੁਤ ਆਨੰਦ ਹੈ ਜੀ, ਯਾਤਰਾ ਇਹੋ ਜਿਹੀ, ਮਹਾਰਾਜ ਕੀ ਕਿਰਪਾ ਕਰਨ ਅੱਗੇ ਤੋਂ ਵੀ ਅਸੀਂ ਯਾਤਰਾ ਤੇ ਆਈਏ ਜੀ।
ਠੀਕ ਹੈ ਜੀ,
ਸਾਰੇ ਬੱਚਿਆਂ ਨੂੰ, ਸਾਰੀਆਂ ਸੰਗਤਾਂ ਨੂੰ ਦਰਸ਼ਨ ਮੇਲੇ ਦੇ ਰਹੇ ਨੇ ਮਹਾਰਾਜ ਜੀ, ਖੁੱਲ੍ਹੇ ਦਰਸ਼ਨ ਦਿਦਾਰੇ ਦੇ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ।
ਠੀਕ ਹੈ ਜੀ,
ਚੜ੍ਹਦੀਆਂ ਕਲਾ ਵਿੱਚ ਰੱਖਣ ਸਾਰੀ ਸੰਗਤਾਂ ਨੂੰ ਜੀ।
ਠੀਕ ਹੈ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਕਿੱਥੋਂ ਆਏ ਹੋ ਬਾਬਾ ਜੀ ਆਪਣੇ?
ਅਸੀਂ ਜੀ ਪਟਿਆਲੇ ਤੋਂ ਆ, ਸਾਡੇ ਨਾਲ ਸੰਗਤ ਬਰਨਾਲੇ ਤੋਂ ਵੀ ਹੈ ਜੀ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ
ਆਪਣੇ ਇਹ ਗੁੜੀਆ ਦੇ ਫਾਦਰ ਸਾਹਿਬ ਨੇ ਇਹ, ਤੇ ਇਹ ਨੇ ਮਾਤਾ ਜੀ ਸਿਰਜਣ ਕੌਰ ਜੀ।
ਹਾਂਜੀ।
ਹਾਂਜੀ ਮਾਤਾ ਜੀ, ਆਪਣਾ ਕੀ ਨਾਮ ਹੈ ਜੀ?
ਜਸਵੀਰ ਕੌਰ ਜੀ।
ਜਸਵੀਰ ਕੌਰ। ਤਾਂ ਇਹ ਹੁੰਦੀ ਆ ਬਈ ਸਹੀ ਮੰਨ ਕੇ ਚੱਲ ਪੰਜਾਬੀਅਤ, ਠੀਕ ਹੈ, ਵੀ ਸਿਰ ਢੱਕ ਕੇ ਗੱਲਬਾਤ ਕਰਨੀ। ਤੇ ਮਾਤਾ ਜੀ, ਕਿਵੇਂ ਰਿਹਾ ਆਪਣਾ ਸਫ਼ਰ ਜੀ?
ਬਹੁਤ ਵਧੀਆ ਰਿਹਾ ਜੀ।
ਕੋਈ ਦਿੱਕਤ ਪਰੇਸ਼ਾਨੀ ਜੀ?
ਕੋਈ ਪਰੇਸ਼ਾਨੀ ਨਹੀਂ ਆਈ, ਮਹਾਰਾਜ ਦੀ ਕਿਰਪਾ ਪੂਰੀ ਹੋ ਸੀ ਜੀ।
ਕਿੰਨੇ ਦਿਨਾਂ 'ਚ ਪਹੁੰਚ ਗਏ ਸੀ ਇੱਥੇ ਜੀ? ਇੱਕ ਦਿਨ 'ਚ ਹੀ ਪਹੁੰਚ ਗਏ ਹੋਵੋਗੇ ਗੱਡੀ ਤੇ?
ਇੱਕ ਦਿਨ ਜੀ, ਹਾਂਜੀ ਹਾਂਜੀ।
ਤੇ ਤਾਂ ਵਾਲਾ ਸਫ਼ਰ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਈ ਹੋਵੇ?
ਕੁਛ ਨਹੀਂ ਪਰੇਸ਼ਾਨੀ ਆਈ ਜੀ, ਮਹਾਰਾਜ ਆਪੀ ਵਿੱਚ।
ਖੱਚਰ ਖੁੱਚਰ ਤੇ ਚੜ੍ਹ ਕੇ ਗਏ ਸੀ ਕਿ ਤੁਰ ਕੇ?
ਨਹੀਂ ਨਹੀਂ, ਪੈਦਲ ਪੈਦਲ।
ਪੈਦਲ ਯਾਤਰਾ ਕਰਕੇ। ਕੋਈ ਪੈਰਾਂ ਲੱਤਾਂ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ?
ਹਾਂ, ਪੈਦਲ। ਨਹੀਂ ਜੀ, ਕੋਈ।
ਠੀਕ ਹੈ। ਤੇ ਜਿਹੜੀਆਂ ਸੰਗਤਾਂ ਨੂੰ ਮਾੜਾ ਮੋਟਾ ਵਹਿਮ ਭਰਮ ਹੁੰਦਾ, ਘਰੇ ਬੈਠੀਆਂ ਡਰੀ ਜਾਂਦੀਆਂ ਰਹਿੰਦੀਆਂ ਵੀ ਇੱਥੇ ਰਸਤਾ ਨਹੀਂ ਸਹੀ ਜਾਂ ਕੁਝ ਹੋਰ ਦਿੱਕਤ ਪਰੇਸ਼ਾਨੀ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਮਹਾਰਾਜ, ਗੁਰੂ ਮਹਾਰਾਜ ਸਾਹਿਬ ਆਪ ਆ ਕੇ ਸਭ ਸਹਾਈ ਹੁੰਦੇ ਨੇ ਜੀ, ਆਉਣਾ ਚਾਹੀਦਾ ਜੀ, ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਚਾਹੀਦੇ ਨੇ।
ਠੀਕ ਹੈ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਬੇਟਾ ਜੀ, ਬਸ ਕਰਕੇ।
ਬਸ ਕਰੋ।
ਤਾਂ ਇਹ ਆਪਣੇ ਸੀਗੇ ਜੀ ਨਾਲ ਇਹਨਾਂ ਦੇ ਫੈਮਿਲੀ ਮੈਂਬਰ, ਤੇ ਵਧੀਆ ਗੱਲਬਾਤ, ਤੇ ਨਾਲ ਭੈਣ ਵਰਗੇ ਆਪਣੇ ਜਿਹੜੀਆਂ ਜਵਾਕੜੀਆਂ ਸੀਗੀਆਂ, ਆਪਣੇ ਨਾਲ ਹੀ ਸਫ਼ਰ ਸਾਂਝਾ ਕੀਤਾ ਇਹਨਾਂ ਨੇ ਗੋਬਿੰਦ ਧਾਮ ਤੋਂ ਲੈ ਕੇ ਗੋਬਿੰਦ ਘਾਟ ਤੱਕ ਦਾ। ਤੇ ਆਹ ਬਾਕੀ ਜਿਹੜੀ ਹੈਗੀ ਆ ਬਈ ਪਾਰਕਿੰਗ, ਇੱਥੋਂ ਹੁਣ ਆਪਾਂ ਗੱਡੀ ਵਗੈਰਾ ਦਾ ਕਰਦੇ ਹਾਂ ਪਤਾ, ਤੇ ਉਸ ਤੋਂ ਬਾਅਦ ਚੱਲਦੇ ਹਾਂ। ਤੇ ਇਹਨਾਂ ਭੈਣਾਂ ਦਾ ਇੱਕ ਵੀਰਾ ਵੀ ਸੀਗਾ, ਉਹ ਇੱਧਰ ਉੱਧਰ ਇੱਥੇ ਕਿਤੇ ਗਿਆ ਹੋਣਾ। ਤੇ ਦੂਜੀ ਕੁੜੀ ਮੈਨੂੰ ਥੋੜ੍ਹੀ ਜਿਹੀ ਨਜ਼ਰ ਆ ਰਹੀ ਹੈਗੀ, ਉਹ ਭਾਈ ਪਤਾ ਨਹੀਂ ਕੀ ਖਾਣ ਪੀਣ ਵਾਸਤੇ ਲੈਣ ਗਈ ਹੋਈ ਹੈਗੀ, ਮੈਨੂੰ ਲੱਗਦਾ ਖੀਰੇ ਖੂਰੇ ਚਰਾਈ ਜਾਂਦੀ ਹੈ ਕਿ ਕੁਛ ਹੋਰ। ਤਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਆ ਇਹਨਾਂ ਨਾਲ ਵੀ, ਤੇ ਮੁੜ ਕੇ ਪਾਉਂਦੇ ਆ ਅੱਗੇ ਚਾਲੇ। ਕੀ ਲੈ ਰਹੇ ਹੋ ਬੇਟਾ ਜੀ?
ਆਹਾ, ਖੀਰੇ।
ਚੱਲ ਗਏ ਫਿਰ ਥੱਲੇ?
ਚਲਦੇ ਆਂ। ਮੇਰੇ ਘਰ ਦੇ ਨਹੀਂ ਆਏ।
ਇਹ ਬਈ ਖਾਣ ਦੀ ਜ਼ਿਆਦਾ ਭੁੱਖੜ ਲੱਗਦੀ ਹੈ ਮੈਨੂੰ। ਚੱਲ ਠੀਕ ਹੈ ਫਿਰ, ਓਕੇ ਫਿਰ, ਬਾਏ।
ਨਾ, ਭੂਆ ਨੇ ਮੰਗਾਇਆ। ਬਾਈ।
ਤਾਂ ਠੀਕ ਹੈ ਜੀ, ਇਹ ਸੀ ਆਪਣੇ ਨਾਲ ਜਿਨ੍ਹਾਂ ਨੇ ਆਪਣਾ ਸਫ਼ਰ ਸਾਂਝਾ ਕੀਤਾ। ਥੋੜ੍ਹੀ ਜਿਹੀ ਕੁੜੀ ਨੂੰ ਭੁੱਖ ਲੱਗੀ ਪਈ ਆ ਤੇ ਸਾਹਮਣੇ ਫੈਮਿਲੀ ਵੇਟ ਕਰ ਰਹੀ ਹੈ, ਤੇ ਖਾ ਪੀ ਕੇ ਉਹ ਚੱਲਦੀ ਹੈ। ਬਾਕੀ ਆਪਾਂ ਵੀ ਲੈਂਦੇ ਹਾਂ ਇੱਥੋਂ ਗੱਡੀ ਵਗੈਰਾ ਤੇ ਚੱਲਦੇ ਹਾਂ ਥੱਲੇ ਗੋਬਿੰਦ ਘਾਟ। ਇੱਥੋਂ 4 ਕਿਲੋਮੀਟਰ ਦਾ ਸਫ਼ਰ ਜਿਹੜਾ ਹੈਗਾ ਆਪਣਾ ਉਹ ਰਹਿ ਗਿਆ। ਠੀਕ ਹੈ ਜੀ, ਮਿਲਦੇ ਹਾਂ ਨੀਚੇ ਜਾ ਕੇ। ਚਲੋ ਜੀ, ਇਹ ਆਪਣੇ ਸਾਰੇ ਫੈਮਿਲੀ ਮੈਂਬਰ, ਇਹਨਾਂ ਦੇ ਮਾਤਾ ਜੀ ਉਹ ਰਹੇ, ਇਹਨਾਂ ਦੇ ਪਿਤਾ ਜੀ ਉਹ ਰਹੇ, ਤੇ ਇਹਨਾਂ ਦੇ ਮਾਤਾ ਪਿਤਾ ਜੀ ਨੂੰ ਤੁਹਾਨੂੰ ਮਿਲਾਤਾ ਸੀਗਾ। ਤੇ ਆ ਗੁੜੀਆ, ਹੈਲੋ,
Say hello.
क्या नाम है? What's your name?
Eknoor.
Eknoor. And ये क्या इसकी क्या लगती है हरनूर की?
Sister.
Real sister?
Yes.
Okay, ਇਹ ਭਾਈ ਹਰਨੂਰ ਦੀ ਰੀਅਲ ਸਿਸਟਰ ਹੈ। ਤੇ ਆਪਣੇ ਤੁਸੀਂ ਹਰਨੂਰ ਦੇ ਮਾਤਾ ਜੀ?
ਹਾਂਜੀ।
ਠੀਕ ਹੈ ਜੀ। ਤਾਂ ਚਲੋ ਕਰਦੇ ਹਾਂ ਹੁਣ ਪੂਰੀ ਫੈਮਿਲੀ ਨਾਲ ਸਫ਼ਰ ਸਾਂਝਾ।
ਇਹ ਆਪਣੇ ਹਰਨੂਰ ਦੇ ਪਿਤਾ ਜੀ। ਅੱਗੇ ਬੈਠਣਾ ਬੈਠੋ। ਚੱਲ ਚੱਲ, ਕੋਈ ਨਹੀਂ ਗੱਲ ਨਹੀਂ, ਦੋਨੇ ਇਕੱਠੇ ਬਹਿ ਜਾਵਾਂਗੇ। ਕੀ ਹਾਲ ਨੇ ਬੌਸ? ਬੜੀਆ। ਐਨਕਾਂ ਬੜੀਆਂ ਲਾਈਆਂ ਯਾਰ, ਕਿੱਥੋਂ ਪੱਟੀਆਂ?
ਖੋਲਿਆ ਖੋਲੀ।
ਸਮਾਂ 2:37 ਮਿੰਟਾਂ ਦਾ ਤੇ ਤੁਸੀਂ ਥੱਲੇ ਦੇਖ ਰਹੇ ਹੋ ਗੋਬਿੰਦ ਘਾਟ ਦੀ ਪਾਰਕਿੰਗ ਤੇ ਇੱਥੇ ਆਪਾਂ ਨੂੰ ਗੱਡੀ ਵਾਲੇ ਨੇ ਲਾਤਾ ਸੀਗਾ ਤੇ ਉਹ ਆਪਣੇ ਸਾਰੇ ਨਾਲ ਦੇ ਅੰਗੀ ਸੰਗੀ ਸਾਥੀ, ਪੂਰੇ ਜਿਹੜਾ ਪਰਿਵਾਰ ਆਪਾਂ ਨੂੰ ਫੈਮਿਲੀ ਮਿਲੀ ਸੀ, ਉਹ ਆਪਣੇ ਨਾਲ ਹੀ ਸਫ਼ਰ ਕਰਦੀ ਤੇ ਉਹਨਾਂ ਦੇ ਨਾਲ ਨਾਲ ਭਾਈ ਆਪਾਂ ਵੀ ਅੱਗੇ ਵਧਦੇ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਤੁਸੀਂ ਚਲੋ, ਮੈਂ ਭਾਈ ਤੁਹਾਡੇ ਪਿੱਛੇ ਪਿੱਛੇ ਤੁਹਾਨੂੰ ਕਵਰ ਕਰਦਾ ਆਉਂਦਾ ਗਾ। ਵਧੀਆ, ਬਹੁਤ ਵਧੀਆ ਸਾਰੀ ਫੈਮਿਲੀ ਦਾ ਨਾਈਸ ਨੇਚਰ। ਤੇ ਚਲੋ ਚੱਲਦੇ ਹਾਂ ਅੱਗੇ, ਥੱਲੇ ਨੀਚੇ ਜਾ ਕੇ ਨਹਾਉਂਦੇ ਹਾਂ, ਇਸ਼ਨਾਨ ਪਾਣੀ ਕਰਦੇ ਹਾਂ। ਆਪਣੇ ਜਿਹੜੇ ਅੰਗੀ ਸੰਗੀ ਸਾਥੀ ਨੋਨੀ ਕਿੱਲਾ ਤੇ ਕੁਲਦੀਪ, ਉਹ ਭਾਈ ਨੀਚੇ ਆਪਣੀ ਵੇਟ ਕਰ ਰਹੇ ਆ। ਸਮਾਂ 2:45 ਵਜੇ ਦਾ ਤੇ ਆਪਾਂ ਭਾਈ ਪਹੁੰਚ ਚੁੱਕੇ ਹਾਂ ਗੁਰਦੁਆਰਾ ਗੋਬਿੰਦ ਘਾਟ। ਤੇ ਭਾਈ ਇੱਧਰ ਆਪਣੇ ਮੋਟਰਸਾਈਕਲਾਂ ਦੀ ਪਾਰਕਿੰਗ, ਇੱਧਰਲੇ ਪਾਸੇ ਭਾਈ ਆਪਾਂ ਆਪਣੇ ਬੰਬੂ ਗਾਰਡ ਖੜੇ ਕੀਤੇ ਸੀ। ਇਹ ਆ ਮਹਿਤੇ ਦੇ ਥੱਲੜੇ ਪਾਸੇ ਆ ਲੱਗਿਆ ਖੜਾ ਆਪਣਾ ਮੋਟਰਸਾਈਕਲ। ਕੋਈ ਸੇਵਾ ਨਹੀਂ ਜੀ, ਹੁਣ ਤਾਂ ਇਜਾਜ਼ਤ ਦਿਓ।
ਬਹੁਤ ਬਹੁਤ ਧੰਨਵਾਦ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਿਰ ਮਿਲਦੇ ਰਹਾਂਗੇ, ਨੰਬਰ ਲੈ ਲਿਆ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਹੈਗੇ ਜੀ।
ਪਟਿਆਲੇ ਆਉਂਗੇ।